ਰਾਤੀਂ ਨੂਰ ਦੀਆਂ ਬਰਸਾਤਾਂ ਨੇ। ਹੋ ਦਿਨ ਤੇ ਰਾਤੀਂ ਨੂਰ ਦੀਆਂ ਬਰਸਾਤਾਂ ਨੇ। ਬਾਬਾ ਦੀਪ ਸਿੰਘ ਮਹਾਰਾਜ ਦੀਆਂ ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਦੀਪ ਸਿੰਘ ਮਹਾਰਾਜ ਦੀਆਂ ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਦੀਪ ਸਿੰਘ ਮਹਾਰਾਜ ਦੀਆਂ ਕਿਆ ਬਾਤਾਂ ਨੇ।
ਦਿਨ ਤੇ ਰਾਤੀਂ ਨੂਰ ਦੀਆਂ ਬਰਸਾਤਾਂ ਨੇ।
ਹੋ ਦਿਨ ਤੇ ਰਾਤੀਂ ਨੂਰ ਦੀਆਂ ਬਰਸਾਤਾਂ ਨੇ। ਸਾਧ ਸੰਗਤ ਜੀ, ਤੁਸੀਂ ਵੀ ਨਾਲ ਬੋਲ ਪਓ, ਚੰਗਾ ਲੱਗਣਾ। ਬਾਬਾ ਦੀਪ ਸਿੰਘ ਮਹਾਰਾਜ ਦੀਆਂ ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਬਾਬਾ ਦੀਪ ਸਿੰਘ ਮਹਾਰਾਜ ਦੀਆਂ ਕਿਆ ਬਾਤਾਂ ਨੇ, ਬਾਬਾ ਦੀਪ ਸਿੰਘ ਮਹਾਰਾਜ ਦੀਆਂ ਕਿਆ ਬਾਤਾਂ।
ਕਿਆ ਬਾਤਾਂ ਨੇ। ਦੀਪ ਸਿੰਘ ਮਹਾਰਾਜ ਦੀਆਂ ਕਿਆ ਬਾਤਾਂ ਨੇ। ਮੇਰੇ ਮੱਥੇ ਤੇ ਲਿਖੇ ਗੁਨਾਹ ਮੇਰੇ, ਪੜ੍ਹਨਾ ਤੂੰ ਤੇ ਇਹਨਾਂ ਨੂੰ ਜਾਣਦਾ ਏਂ। ਤਾਈਓਂ ਚੁੱਪ ਚਪੀਤੜੇ ਨਾਲ ਪਰਦੇ, ਪਰਦਾ ਮਿਹਰ ਦਾ ਮੇਰੇ ਤੇ ਤਾਣਦਾ ਏਂ। ਮੈਂ ਜੋ ਵੀ ਆਂ, ਕੀ ਇਹ ਹਾਲ ਮੇਰਾ, ਬਾਬਾ ਤੂੰ ਜਾਣਦਾ ਏਂ, ਸਭ ਜਾਣਦਾ ਏਂ। ਤਾਈਓਂ ਚੁੱਪ ਚਪੀਤੜੇ ਨਾਲ ਪਰਦੇ, ਪਰਦਾ ਮਿਹਰ ਦਾ ਮੇਰੇ ਤੇ ਤਾਣਦਾ।
ਦਿਨ ਤੇ ਰਾਤੀਂ ਨੂਰ ਦੀਆਂ ਬਰਸਾਤਾਂ ਨੇ।
ਦਿਨ ਤੇ ਰਾਤੀਂ ਨੂਰ ਦੀਆਂ ਬਰਸਾਤਾਂ ਨੇ। ਬਾਬਾ ਦੀਪ ਸਿੰਘ ਮਹਾਰਾਜ ਦੀਆਂ ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਦੀਪ ਸਿੰਘ ਮਹਾਰਾਜ ਦੀਆਂ ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਦੀਪ ਸਿੰਘ ਮਹਾਰਾਜ ਦੀਆਂ ਕਿਆ ਬਾਤਾਂ ਨੇ।
ਬਾਬਾ ਦੀਪ ਸਿੰਘ ਮਹਾਰਾਜ ਦੀਆਂ ਬਰਸਾਤਾਂ ਨੇ। ਮੈਂ ਜ਼ਰੂਰ ਜੀ, ਟਾਈਮ ਤੇ ਨਹੀਂ ਜ਼ਿਆਦਾ ਹੋ ਗਿਆ? ਟਾਈਮ ਮੈਂ ਕਹਿੰਦਾ ਜਿਹੜੇ ਬੈਠੇ ਤੇ ਬਾਕੀ ਕੋਈ ਰਹਿ ਨਾ ਜਾਵੇ ਜੀ, ਅਸੀਂ ਸਾਰਾ ਟਾਈਮ ਲੈ ਜਾਈਏ।
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਿਹਰ ਨਾਲ ਪਾਸ਼ਾ ਅਲੀ ਸਾਹਿਬ ਹੋਣਾਂ ਨੇ ਬੜੀ ਸੋਹਣੀ ਹਾਜ਼ਰੀ ਭਰ ਰਹੇ ਨੇ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੇ ਪਿਆਰ ਵਿੱਚ।
ਸਾਡੇ ਸਤਿਕਾਰਯੋਗ ਮਹਾਂਪੁਰਸ਼ ਬਾਬਾ ਰਵਿੰਦਰ ਸਿੰਘ ਜੀ ਜੋਨੀ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ ਔਰ ਬੜੇ ਉਤਸ਼ਾਹ ਨਾਲ ਤੁਸੀਂ ਸੁਣਦੇ ਹੋ, ਮੇਰਾ ਬਹੁਤ ਜ਼ਿਆਦਾ ਪਿਆਰ ਉਹਨਾਂ ਨਾਲ ਤੇ ਉਹ ਵੀ ਮੈਨੂੰ ਬਹੁਤ ਪਿਆਰ ਕਰਦੇ ਨੇ। ਸਾਧ ਸੰਗਤ ਜੀ, ਇਹ ਸੁਰੀਲੀਆਂ ਰੂਹਾਂ ਸਾਰੀਆਂ ਬਹੁਤ ਮਾਣ ਬਖਸ਼ਦੀਆਂ ਨੇ। ਉਹ ਵੀ ਥੋੜ੍ਹੇ ਸਮੇਂ 'ਚ ਸੰਗਤ ਦੇ ਚਰਨਾਂ 'ਚ ਤਸ਼ਰੀਫ ਲੈ ਕੇ ਆ ਰਹੇ ਆ। ਉਹਨਾਂ ਨੇ ਸਾਡੇ ਤੋਂ ਬਾਅਦ ਹਾਜ਼ਰੀ ਭਰਨੀ ਹੈ। ਗਿਆਨੀ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ ਬਹੁਤ ਚੜ੍ਹਦੀ ਕਲਾ ਵਾਲੇ ਜਥੇ ਮਹਾਂਪੁਰਸ਼ ਬੁਲਾਉਂਦੇ ਨੇ ਬੜੇ ਪਿਆਰ ਨਾਲ, ਤੇ ਇਸੇ ਤਰ੍ਹਾਂ ਤੁਸੀਂ ਸਜ ਕੇ ਬਹਿਣਾ ਹੈ। ਬਾਬਾ ਰਵਿੰਦਰ ਸਿੰਘ ਜੀ ਜੋਨੀ, ਸਾਧ ਸੰਗਤ ਜੀ, ਲੋਕੀ ਉਹਨਾਂ ਨੂੰ ਅਕਸਰ ਉਹਨਾਂ ਦੀਆਂ ਗੱਲਾਂ ਤੇ ਹੱਸਦੇ ਨੇ ਬਹੁਤ। ਉਹ ਜਦੋਂ ਕੋਈ ਕੁਛ ਵੀ ਬੋਲਦੇ ਨੇ ਤਾਂ ਉਹ ਵਾਇਰਲ ਹੋ ਜਾਂਦਾ ਹੈ ਵੀ ਆਨੰਦ ਲੈਣ ਆਏ ਆ ਜਾਂ ਹੋਰ ਇਦਾਂ। ਪਰ ਤੁਸੀਂ ਇੱਕ ਚੀਜ਼ ਤੁਸੀਂ ਚੇਤੇ ਰੱਖਿਓ ਬਾਬਾ ਜੀ ਦੀ, ਮੈਂ ਉਹਨਾਂ ਨੂੰ ਬਹੁਤ ਨੇੜਿਓਂ ਜਾਣਦਾ। ਲਓ, ਆ ਹੀ ਗਏ ਮਹਾਂਪੁਰਸ਼। ਮੈਂ ਬਹੁਤ ਨੇੜਿਓਂ ਬਾਬਾ ਜੀ ਸਾਹਿਬ ਨੂੰ ਜਾਣਦਾ। ਇਹਨਾਂ ਦੇ
ਖੁਸ਼ੀਆਂ ਦੇ ਜੈਕਾਰੇ ਲਾਵੇ, ਬਾਬੇ ਨਾਨਕ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਨੀ ਸੰਗ ਤੇ ਫਤਿਹ ਪਾਵੇ। ਜੇ ਮੈਂ ਵੇਖਾਂ ਕਰਮਾਂ ਵੱਲੇ, ਕੁਝ ਨਹੀਂ ਮੇਰੇ ਪੱਲੇ। ਬਾਬਾ ਨਾਨਕ ਜੀ, ਜੇ ਵੇਖਾਂ ਤੇਰੀ ਰਹਿਮਤ ਵੱਲੇ, ਹੋ ਗਈ ਬੱਲੇ ਬੱਲੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹ ਵਾਹ। ਨਿਹਾਲ। ਇਹ ਸਭ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਹੈ। ਵੇਖੋ ਕਿੱਡੇ ਸੋਹਣੇ ਸੋਹਣੇ ਬੁਲਾਰੇ ਔਰ ਕਿੱਡੀਆਂ ਮਹਾਨ ਸ਼ਖਸੀਅਤਾਂ ਦੇ ਆਪ ਜੀ ਨੂੰ ਮਹਾਂਪੁਰਸ਼ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਜੋੜਨ ਵਾਸਤੇ ਬੁਲਾਉਂਦੇ ਨੇ। ਤੇ ਮੈਂ ਬਚਨ ਕਰਦਾ ਸੀ ਬਾਬਾ ਜੀ, ਬਾਬਾ ਰਵਿੰਦਰ ਸਿੰਘ ਜੀ ਜੋਨੀ, ਮੈਂ ਇਹਨਾਂ ਨੂੰ ਬਹੁਤ ਨੇੜਿਓਂ ਜਾਣਦਾ ਬਾਬਾ ਜੀ ਨੂੰ, ਬਹੁਤ ਬਹੁਤ ਜ਼ਿਆਦਾ ਮਿੱਤਰਤਾ ਮੇਰੀ ਇਹਨਾਂ ਨਾਲ। ਲੋਕੀ ਅਕਸਰ ਇਹਨਾਂ ਦੀਆਂ ਗੱਲਾਂ ਦਾ ਹਾਸਾ ਪਾਉਂਦੇ ਨੇ, ਪਰ ਜਿੱਡੀ ਇਹਨਾਂ 'ਚ ਨਿਮਰਤਾ ਹੈ, ਜਿੱਡਾ ਇਹਨਾਂ 'ਚ ਪਿਆਰ ਹੈ, ਇਹਨਾਂ ਦੇ ਨਾ ਉੱਥੇ ਜਿੱਥੇ ਕਮਰਾ ਬਣਿਆ ਹੋਇਆ ਹੈ ਬਾਬਾ ਜੀ ਦੇ, ਉੱਥੇ ਲਬਾਰੀਆਂ ਪਈਆਂ ਨੇ। ਉਹ ਲਬਾਰੀਆਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ, ਬਾਬਾ ਜੀ ਵੀ ਇਹ ਸਾਰੀਆਂ, ਮੈਂ ਕਿਹਾ ਇੰਨੀਆਂ ਤੁਸੀਂ, ਇੰਨੇ ਤਾਂ ਤੁਹਾਡੇ ਚੋਲੇ ਨਹੀਂ। ਇਹ ਕਹਿੰਦੇ ਬਾਬਾ ਜੀ ਵੇਖੋ ਖੋਲ੍ਹ ਕੇ, ਵਿੱਚ ਵੇਖਿਆ ਉਹਦੇ ਡਾਇਰੀਆਂ ਪਈਆਂ, ਉਹ ਲਬਾਰੀਆਂ 'ਚ ਡਾਇਰੀਆਂ ਪਈਆਂ। ਉਹਨਾਂ ਡਾਇਰੀਆਂ ਚੋਂ ਜਿੰਨੀਆਂ ਮਰਜ਼ੀ ਡਾਇਰੀਆਂ ਕੱਢ ਲਓਗੇ, ਉਹ ਲਬਾਰੀ 'ਚ ਜਿੰਨੀਆਂ ਨੇ, ਸਾਰੀਆਂ ਤੇ ਤੁਹਾਨੂੰ ਮੂਲ ਮੰਤਰ ਲਿਖਿਆ ਮਿਲੇਗਾ। ਸਾਰੀਆਂ ਡਾਇਰੀਆਂ ਤੇ ਭਰੀਆਂ ਪਈਆਂ ਨੇ ਉਹ। ਸੁਣਿਓ, ਮੈਂ ਕਿਹਾ, ਬਾਬਾ ਜੀ, ਵੀ ਆਹ ਕੀ ਤੁਸੀਂ, ਵੀ ਲੋਕੀ ਤਾਂ ਤੁਹਾਡੀਆਂ ਗੱਲਾਂ ਤੇ ਕਹਿੰਦੇ ਹੱਸਦੇ, ਲੋਕੀ ਤਾਂ ਆਨੰਦ ਲੈਣ ਆਏ ਨੇ, ਕਮਲੇ ਨੇ ਇਹ ਤਾਂ। ਕਹਿੰਦੇ ਮੈਂ ਬੈਠਾ ਵਿਹਲਾ ਬਸ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਿਆਰ ਵਿੱਚ ਮੂਲ ਮੰਤਰ ਲਿਖੀ ਜਾਂਦਾ, ਲਿਖੀ ਜਾਂਦਾ, ਲਿਖੀ ਜਾਂਦਾ। ਮੈਨੂੰ ਇਹ ਫਰਕ ਨਹੀਂ ਪੈਂਦਾ ਵੀ ਲੋਕੀ ਮੈਨੂੰ ਕੀ ਕਹਿੰਦੇ ਨੇ, ਮੈਨੂੰ ਇਹ ਫਰਕ ਪੈਂਦਾ ਵੀ ਗੁਰੂ ਮੈਨੂੰ ਕੀ ਕਹਿੰਦਾ। ਲੋਕਾਂ ਦੇ ਬਣਾਏ ਹੋਏ ਸੰਤ ਆ, ਲੋਕੀ ਤਾਂ ਸੰਤ ਕਹਿੰਦੇ ਕਹਿੰਦੇ, ਸਵਾਦ ਉਦਣ ਆਉਣਾ ਜਿੱਦਣ ਗੁਰੂ ਨਾਨਕ ਕਹੇ ਵੀ ਇਹ ਮੇਰਾ ਸੰਤ ਤੁਰਿਆ ਫਿਰਦਾ। ਆਪਣੇ ਆਪ ਤਾਂ ਸਾਰੇ ਹੀ ਸੰਤ ਆ। ਸੋ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ, ਕਿਉਂਕਿ ਬਹੁਤ ਦੀਵਾਨ ਇਹ ਮਿਸ ਵੀ ਕਰਦੇ ਨੇ। ਮੰਨ ਲਓ ਜੇ ਇਹਨਾਂ ਨੇ 100 ਦੀਵਾਨ ਦਿੱਤਾ ਤਾਂ 90 ਦੀਵਾਨਾਂ 'ਚ ਇਹ ਨਹੀਂ ਜਾਂਦੇ। ਬਸ ਪਤਾ ਮੈਂ ਕਿਹਾ ਵੀ, ਮੈਂ ਕਿਹਾ ਬਾਬਾ ਜੀ ਐ ਨਾ ਕਰਿਆ ਕਰੋ, ਤੁਸੀਂ ਦੀਵਾਨ ਲਾਇਆ ਕਰੋ। ਇੱਥੇ ਵੀ ਇੱਕ ਦੋ ਵਾਰੀ ਮਹਾਂਪੁਰਸ਼ਾਂ ਦੇ ਚਰਨਾਂ 'ਚ ਆਪਣੇ ਆਨੰਦ 'ਚ ਰਹਿੰਦੇ ਨੇ, ਪਰ ਇਹਨਾਂ ਨੇ ਵਾਅਦਾ ਵੀ ਕੀਤਾ, ਵਚਨ ਵੀ ਕੀਤਾ। ਮੈਂ ਕਿਹਾ ਸਾਡੇ ਮਹਾਂਪੁਰਸ਼ਾਂ ਦਾ ਸਮਾਗਮ, ਤੁਸੀਂ ਆਉਣਾ ਹੈ। ਕਹਿੰਦੇ ਬਾਬਾ ਜੀ ਮੈਂ ਤੁਰ ਪਿਆ। ਪਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਿਹਰ, ਨਿਮਰਤਾ ਔਰ ਪਿਆਰ, ਜੋ ਇਹ ਅੰਦਰੋਂ ਨੇ ਉਹੀ ਬਾਹਰੋਂ ਨੇ। ਇਹ ਕੱਲੀਆਂ ਗੱਲਾਂ ਹੀ ਨਹੀਂ ਕਮਲੀਆਂ ਰਮਲੀਆਂ ਮਾਰਦੇ, ਹੈ ਵੀ ਮਹਾਰਾਜ ਪਿੱਛੇ ਕਮਲੇ ਰਮਲੇ ਨੇ। ਬੜੀ ਕਿਰਪਾ ਹੈ ਗੁਰੂ ਸਾਹਿਬ ਦੀ। ਆਓ ਹੁਣ ਮਾਸ਼ਾ ਅਲੀ ਸਾਹਿਬ ਹੋਣਾਂ ਤੋਂ ਆਪਾਂ ਮਾਪੇ ਤੁਰ ਗਏ, ਇੱਕ ਉਹ ਸੁਣਨਾ ਹੈ ਤੇ ਉਦੋਂ ਬਾਅਦ ਫਿਰ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਆਪ ਜੀ ਨੂੰ ਸਟੇਜ ਸੈਕਟਰੀ ਸਾਹਿਬ ਦਰਸਾਉਣਗੇ। 10 ਕੁ ਮਿੰਟ ਦੀ ਹਾਜ਼ਰੀ ਸੰਘਾ ਸਾਹਿਬ ਹੋਣਾਂ ਦੀ ਵੀ ਲਵਾਉਣੀ ਆਪਾਂ, ਉਹ ਵੀ ਸੰਗਤ ਦੇ ਚਰਨਾਂ ਦੇ ਦਰਸ਼ਨ ਕਰਨ ਆਏ ਨੇ ਤੇ ਤੁਸੀਂ ਸਾਡੇ ਸਤਿਕਾਰਯੋਗ ਹੋ, ਤੁਹਾਡਾ ਆਪਣਾ ਸਥਾਨ ਹੈ। ਜਦੋਂ ਦਿਲ ਕਰੇ ਦਿਨ ਆਓ, ਰਾਤ ਆਓ, ਤੁਹਾਨੂੰ ਸਾਰੀਆਂ ਰੂਹਾਂ ਨੂੰ ਬਹੁਤ ਬਹੁਤ ਜੀ ਆਇਆਂ। ਆਓ ਹੁਣ ਸਾਰੇ ਪਿਆਰ ਨਾਲ।
ਹਾਂਜੀ, ਹਾਂਜੀ। ਅੱਧਾ ਸੁਰ ਨੀਵਾਂ ਕਰ ਲਓ। ਸਾਧ ਸੰਗਤ ਜੀ, ਵੈਸੇ ਤੇ ਸਮਾਂ ਹੋ ਗਿਆ, ਬਾਬਾ ਜੋਨੀ ਜੀ ਵੀ ਆ ਗਏ। ਪਹਿਲੀ ਵਾਰ ਬਾਬਾ ਜੀ ਨੂੰ ਮਿਲਿਆ ਮੈਂ, ਗੱਲ ਤੇ ਫੋਨ ਤੇ ਕੀਤੀ ਹੈ ਬਾਬਾ ਜੀ ਨਾਲ, ਬਾਬਾ ਜੀ ਨੇ ਕਰਾਈ। ਸੱਚ ਦੱਸਾਂ ਤੇ ਕਲਾਕਾਰਾਂ ਨੂੰ ਤਾਂ ਬੈਠਣਾ ਵੀ ਔਖਾ ਭਾਈ। ਨਹੀਂ, ਜੋ ਸਹੀ ਹੈ ਉਹ ਸਹੀ ਹੈ। ਰਿਸ਼ਤਿਆਂ ਦੀ ਗੱਲ ਕਰਨ ਲੱਗਿਆ ਜੀ ਥੋੜ੍ਹੀ ਜਿਹੀ। ਬਾਬਾ ਜੀ ਨੇ ਉਹ ਗਾਣੇ ਨੂੰ ਵੀ ਚਾਰ ਚੰਦ ਲਾਏ ਨੇ ਗਾ ਕੇ। ਜਿੱਥੇ ਰਿਸ਼ਤਿਆਂ ਦਾ ਨਾਮ ਆ ਜਾਂਦਾ ਜੀ, ਉੱਥੇ ਬੜਾ ਕੁਝ ਦੇਖਦੇ ਆ ਲੋਕ। ਕਿਤੇ ਨਾ ਕਿਤੇ ਕਿਸੇ ਨੂੰ ਕੋਈ ਵਿਛੜੇ ਯਾਦ ਆ ਜਾਂਦੇ ਆ, ਕਿਸੇ ਨੂੰ ਜਿਹੜੇ ਉਹ ਯਾਦ ਆ ਜਾਂਦੇ ਜੋ ਦੁਨੀਆ ਤੋਂ ਤੁਰ ਗਏ, ਕਿਸੇ ਨੂੰ ਉਹ ਯਾਦ ਆ ਜਾਂਦੇ ਜੋ ਰੁੱਸ ਕੇ ਬੈਠੇ ਹੁੰਦੇ। ਪਰ ਦੋ ਅਨਮੋਲ ਰਿਸ਼ਤੇ ਨੇ ਜੀ, ਉਹ ਹੈ ਮਾਂ ਤੇ ਬਾਪ। ਜਿਨ੍ਹਾਂ ਲੋਕਾਂ ਕੋਲੇ ਉਹ ਦੋ ਅਨਮੋਲ ਰਿਸ਼ਤੇ ਨੇ ਨਾ, ਮੈਂ ਕਹਿੰਦਾ ਦੁਨੀਆ ਤੇ ਸਭ ਤੋਂ ਅਮੀਰ ਨੇ। ਤੇ ਜਿਹੜੇ ਸਾਡੇ ਵਰਗੇ ਨੇ, ਜਿਨ੍ਹਾਂ ਕੋਲੇ ਨਾ ਮਾਂ ਤੇ ਨਾ ਬਾਪ, ਉਹ ਦੁਨੀਆ ਤੇ ਜਿੰਨੀਆਂ ਮਰਜ਼ੀ ਦੌਲਤਾਂ ਸ਼ੋਹਰਤਾਂ ਇਕੱਠੀਆਂ ਕਰ ਲੈਣ, ਪਰ ਰਹਿਣਾ ਸਭ ਤੋਂ ਗਰੀਬ। ਕਿਉਂ ਰਹਿਣਾ ਹੈ?
ਬੱਚਾ ਕੁੱਲੀ 'ਚ ਬੈਠਾ ਹੋਵੇ ਨਾ ਤੇ ਮਾਂ ਕਹਿ ਦੇ, ਬੱਚਾ ਖੁਸ਼ੀ ਨਾਲ ਦੱਸੇ ਕਿ ਮਾਂ, ਮੈਂ ਅੱਜ ਕੁੱਲੀ ਬਣਾਈ ਹੈ, ਤੇ ਮਾਂ ਕਹਿੰਦੀ ਹੈ ਕਿ ਮੇਰੇ ਪੁੱਤ ਨੇ ਮਹਿਲ ਬਣਾ ਲਿਆ। ਤੇ ਬੱਚਾ ਮਹਿਲ ਬਣਾ ਲਏ ਤੇ ਮਾਂ ਨਾ ਹੋਵੇ ਤੇ ਪਿਓ ਨਾ ਹੋਵੇ, ਕਿਸੇ ਨੇ ਕਹਿਣਾ ਨਹੀਂ ਦਿਲ ਤੋਂ ਕਿ ਤੂੰ ਕੁਝ ਬਣਾ ਲਿਆ। ਇਸ ਕਰਕੇ ਮਾਂ-ਬਾਪ ਦਾ ਹੋਣਾ ਬੜਾ ਜ਼ਰੂਰੀ ਹੈ। ਕਿਸਮਤ ਵਾਲੇ ਹੋ ਜਿਨ੍ਹਾਂ ਕੋਲੇ ਮਾਂ-ਬਾਪ ਸਹੀ ਸਲਾਮਤ, ਉਹਨਾਂ ਦੀ ਇੱਜ਼ਤ ਕਰਿਆ ਕਰੋ, ਉਹਨਾਂ ਦਾ ਮਾਣ ਕਰਿਆ ਕਰੋ, ਉਹਨਾਂ ਦਾ ਪਿਆਰ ਕਰਿਆ ਕਰੋ। ਜਦੋਂ ਕਿਉਂਕਿ ਮਾਂ-ਬਾਪ ਤੁਰ ਜਾਂਦੇ ਨੇ ਨਾ, ਤੇ ਤਸਵੀਰਾਂ ਦੇ ਵਿੱਚੋਂ ਕਦੇ ਵੀ ਉਹ ਨਾ ਮਾਂ ਬੋਲਦੀ ਹੈ, ਨਾ ਬਾਪ ਬੋਲਦਾ। ਥਾਂ ਥਾਂ ਨੀ ਦਰਦ ਸੁਣਾਏ ਜਾਂਦੇ। ਦਰਦ ਕਿੱਥੇ ਸੁਣਾਏ ਜਾਂਦੇ ਆ? ਦਰਦ ਕਿੱਥੇ ਸੁਣਾਏ ਜਾਂਦੇ? ਜਿੱਥੇ ਕੋਈ ਸੁਣਨ ਵਾਲਾ ਹੁੰਦਾ। ਮੈਂ ਅਕਸਰ ਬਾਬਾ ਜੀ ਨਾਲ, ਮੇਰਾ ਬਾਬਾ ਜੀ ਨਾਲ ਪਿਆਰ ਕੋਈ ਕਲਾਕਾਰ ਵਰਕ ਕਰਕੇ ਵੀ ਨਹੀਂ ਹੈਗਾ, ਹੁਣ ਤੁਹਾਨੂੰ ਦੱਸ ਦਿੰਦਾ। ਮੈਂ ਆਪਣੇ ਦਿਲ ਦੀਆਂ ਗੱਲਾਂ ਸਾਰੀਆਂ ਬਾਬਾ ਜੀ ਨੂੰ ਫੋਨ ਤੇ ਦੱਸ ਦਿੰਦਾ ਕਿ ਬਾਬਾ ਜੀ, ਅੱਜ ਮੈਨੂੰ ਨਾ ਕਮੀ ਮਹਿਸੂਸ ਹੁੰਦੀ ਹੈ ਮੇਰੇ ਬਾਪ ਦੀ। ਔਰ ਕਿਤੇ ਨਾ ਕਿਤੇ ਮਹਾਂਪੁਰਸ਼ ਆ, ਕਿਹੜੇ ਫਨਕਾਰ ਨਾਲ ਇਹਨਾਂ ਦਾ ਸਹਿਚਾਰ ਹੈ? ਸਭ ਫਨਕਾਰਾਂ ਨਾਲ, ਚਾਹੇ ਛੋਟਾ ਚਾਹੇ ਵੱਡਾ, ਹਰ ਇੱਕ ਕਲਾਕਾਰ ਨਾਲ ਪਿਆਰ ਮੁਹੱਬਤ ਹੈ। ਮੇਰਾ ਸਹਿਚਾਰ ਹੀ ਜੁੜਿਆ ਹੋਇਆ ਕਿ ਮੈਂ ਹਮੇਸ਼ਾ ਮਾਂ-ਬਾਪ ਦੀ ਗੱਲ ਬਾਬਾ ਜੀ ਕੋਲੇ ਕਰਨੀ ਹੈ। ਕਿੱਦਾਂ ਲੱਭਾਂ ਉਹਨਾਂ ਨੂੰ? ਐਡੀ ਤੇ ਉਮਰ ਵੀ ਨਹੀਂ ਹੋ ਗਈ ਸਾਡੀ ਕਿ ਅਸੀਂ ਕਹਿ ਦਈਏ ਵੀ ਚਲੋ ਮਾਂ-ਬਾਪ ਤੁਰ ਗਏ ਤੇ ਅਸੀਂ ਬੁੱਢੇ ਹੋ ਗਏ ਹਾਂ। ਛੋਟੀਆਂ ਉਮਰਾਂ ਨੇ, ਕਿਤੇ ਨਾ ਕਿਤੇ ਲੋੜ ਪੈਂਦੀ ਹੈ, ਕਿਤੇ ਨਾ ਕਿਤੇ ਤਾਂ ਦਿਲ ਭਰਦਾ ਹੈ ਕਿ ਯਾਰ ਮੈਂ ਮੂੰਹ ਦੇ ਵਿੱਚੋਂ ਕਦੇ ਬਾਪੂ ਕਹੂੰਗਾ, ਉਹ ਸਾਰੀ ਉਮਰ ਲਈ ਦੂਰ ਹੋ ਗਏ। ਇਹ ਕਹਿਣ ਦੀਆਂ ਗੱਲਾਂ ਨਹੀਂ, ਇਹ ਹੰਢਾਉਣ ਦੀਆਂ ਜੋ ਅਸੀਂ ਹੰਢਾਉਂਦੇ ਹਾਂ। ਮੈਂ ਤੇ ਬੜਾ ਹੰਢਾਉਣਾ ਜੀ, ਮੈਂ ਬੜਾ ਮਿਸ ਕਰਦਾ। ਕਿਉਂ? ਕਿਉਂਕਿ ਬਾਪ ਦੇ ਚਾਅ ਹੁੰਦੇ ਆ ਕਿ ਮੇਰਾ ਪੁੱਤ ਕਦੇ ਕੁਝ ਬਣੂਗਾ। ਉਹ ਜਦੋਂ ਕੁਝ ਬਣ ਜਾਂਦਾ ਨਾ, ਉਦੋਂ ਬਾਪ ਨਾ ਰਵੇ, ਫੇਰ ਪਤਾ ਲੱਗਦਾ ਕਿ ਮੈਂ ਕੁਝ ਵੀ ਨਹੀਂ ਬਣਿਆ ਯਾਰ। ਜੇ ਬਣਨਾ ਸੀ ਤੇ ਬਾਪ ਦੇ ਹੁੰਦੇ ਬਣਦਾ। ਥਾਂ ਥਾਂ ਨੀ ਦਰਦ ਸੁਣਾਏ ਜਾਂਦੇ ਤੇ ਥਾਂ ਥਾਂ ਨੀ ਹੁੰਦੇ ਦਿਲ ਫੋਲ ਯਾਰੋ। ਉਸ ਚੀਜ਼ ਦੀ ਕਦਰ ਉਦੋਂ ਪਤਾ ਲੱਗੇ ਜਦੋਂ ਹੁੰਦੀ ਨੀ ਉਹ ਸਾਡੇ ਕੋਲ ਯਾਰੋ। ਅਹਿਸਾਸ ਜਜ਼ਬਾਤਾਂ ਦੀ ਕਦਰ ਲੋਕੋ, ਠੇਸ ਲੱਗੇ ਤੇ ਚਕਨਾ ਚੂਰ ਹੋਵੇ, ਸੋਹਣਿਆ ਸੱਜਣਾ ਸੰਭਲਣਾ ਬੜਾ ਔਖਾ, ਮਾਂ ਪਿਓ ਜਦੋਂ ਕਿਸੇ ਦਾ ਦੂਰ ਹੋ। ਮਿਹਰਬਾਨੀ ਜੀ, ਮਿਹਰਬਾਨੀ ਜੀ। ਮੈਂ ਸਮਾਂ ਜ਼ਿਆਦਾ ਨਹੀਂ ਲਾਉਂਦਾ, ਮੈਂ ਸਥਾਈ ਸਥਾਈ ਗਾ ਕੇ ਬੰਦ ਕਰ ਦੇਣਾ। ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ, ਫਿਰ ਹੰਝੂਆਂ ਦੇ ਵਿੱਚ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ। ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ, ਫਿਰ ਹੰਝੂਆਂ ਦੇ ਵਿੱਚ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ।
ਹਰ ਰਿਸ਼ਤੇ ਨਾਲੋਂ ਟੁੱਟ ਕੇ, ਹਰ ਰਿਸ਼ਤੇ ਨਾਲੋਂ ਟੁੱਟ ਕੇ ਦੁੱਖਾਂ ਸੰਗ ਜੁੜ ਗਏ।
ਉਹ ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ।
ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ।
ਹੱਥ ਸਿਰ ਤੋਂ ਉੱਠਿਆ ਬਾਪੂ ਦਾ, ਉਹ ਛਾਵਾਂ ਨਾ ਰਹੀਆਂ। ਕਿੱਥੋਂ ਲੱਭ ਲਿਆਵਾਂ ਅੰਮੜੀ ਨੂੰ, ਉਹ ਰਾਹਵਾਂ ਨਾ ਰਹੀਆਂ। ਕਿੱਥੋਂ ਲੱਭ ਲਿਆਵਾਂ ਅੰਮੜੀ ਨੂੰ, ਉਹ ਰਾਹਵਾਂ ਨਾ ਰਹੀਆਂ। ਉਹ ਮਿੱਟੀ ਦੇ ਵਿੱਚ ਮਿੱਟੀ ਹੋ, ਉਹ ਮਿੱਟੀ ਦੇ ਵਿੱਚ ਮਿੱਟੀ ਹੋ, ਪਾਣੀ ਸੰਗ ਹੜ੍ਹ ਗਏ।
ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ। ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ।
ਬਾਬਾ ਜੀ, ਮੈਂ ਉਹ ਵੀ ਕਰ ਦਿਓ ਪੂਰਾ।
ਮਾਂ ਹੁੰਦੀ ਅੱਜ ਜਿਉਂਦੀ,
ਹੋ,
ਮਾਂ ਹੁੰਦੀ ਅੱਜ ਜਿਉਂਦੀ,
ਪੁੱਛਦੀ ਹਾਲ ਮੇਰਾ,
ਆਹਾ।
ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ।
ਹਾਂ, ਉਹ ਸਭ ਦੁਨੀਆ ਤੋਂ ਵੱਧ ਕੇ ਕਰਦੀ ਪਿਆਰ ਮੇਰਾ।
ਮਾਂ ਦਿਆਂ ਪੈਰਾਂ ਨੂੰ ਚੁੰਮ ਕੇ ਸੀਨੇ ਠੰਡ ਪਾਉਂਦਾ, ਸ਼ਾਮ ਨੂੰ ਮੁੜ ਕੇ ਜਦ ਮੈਂ ਆਪਣੇ ਘਰ ਆਉਂਦਾ, ਮਾਂ ਵੀ ਹੱਸ ਕੇ ਕਹਿੰਦੀ, ਮਾਂ ਵੀ ਹੱਸ ਕੇ ਕਹਿੰਦੀ, ਖੁਸ਼ ਰਹੋ ਲਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਜੇ ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ, ਆਪਣੇ ਨਾਲੋਂ ਵੱਧ ਕੇ ਰੱਖਦੀ ਖਿਆਲ ਮੇਰਾ। ਜੇ ਮਾਂ ਹੁੰਦੀ ਅੱਜ ਜਿਉਂਦੀ ਹੋ। ਬਹੁਤ ਬਹੁਤ ਸਾਰੀ ਸੰਗਤ ਦਾ, ਸਾਰੇ ਗੁਰਮੁਖਾਂ ਦਾ ਧੰਨਵਾਦ। ਸਾਂਝੀ ਮਹਾਰਾਜ ਬਾਬਾ ਰਣਜੀਤ ਸਿੰਘ ਜੀ, ਬਹੁਤ ਬਹੁਤ ਮਹਾਂਪੁਰਸ਼ਾਂ ਦਾ ਧੰਨਵਾਦ। ਬਾਬਾ ਕੁਲਦੀਪ ਸਿੰਘ ਜੀ ਮਜਾਰੀ ਵਾਲੇ ਮਹਾਂਪੁਰਸ਼ਾਂ ਦਾ ਫੇਰ ਦਾਸ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੈ। ਬਾਬਾ ਜੀ ਰਵਿੰਦਰ ਸਿੰਘ ਜੀ ਜੋਨੀ ਬਾਬਾ ਜੀ, ਉਹਨਾਂ ਨੇ ਆਪ ਜੀ ਨੂੰ ਹੁਣ ਨਿਹਾਲ ਕਰਨਾ ਹੈ। ਤੇ ਉਦੋਂ ਪਹਿਲਾਂ ਸਾਡੇ ਸੰਘਾ ਸਾਹਿਬ 10 ਕੁ ਮਿੰਟ ਦੀ ਹਾਜ਼ਰੀ ਉਹ ਲਵਾਉਣਗੇ ਤੇ ਖੜ੍ਹ ਕੇ ਸੰਘਾ ਸਾਹਿਬ ਤੁਸੀਂ ਸੰਗਤ ਨੂੰ ਨਿਹਾਲ ਕਰੋ। ਇਹਨਾਂ ਦਾ ਹੁਣ ਚਿਹਰਾ ਹੀ ਐਸਾ ਬਣ ਗਿਆ, ਲੋਕੀ ਵੇਖ ਕੇ ਹੀ ਹੱਸਣ ਲੱਗ ਜਾਂਦੇ ਨੇ। ਦੁਨੀਆ ਨੂੰ ਹਸਾਉਣ ਆਈਆਂ ਐਸੀਆਂ ਰੂਹਾਂ। ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਇਹਨਾਂ ਨੇ ਦਰਸ਼ਨ ਦਿੱਤੇ ਨੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਆਓ ਸਾਰੇ ਗੱਜ ਵੱਜ ਕੇ ਕੋਈ ਰਸਨਾ ਵਾਂਝੀ ਨਾ ਰਹੇ, ਫਤਿਹ ਦੁਹਰਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।